ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਡੈੱਡ ਬੋਡੀ ਜਿਹੜੀ ਅਸੀਂ ਦੂਰੋਂ ਦਿਖਾਵਾਂਗੇ ਤੁਹਾਨੂੰ, ਕਿਉਂਕਿ ਅ, ਅਸੀਂ ਇਹ ਦਿਖਾ ਨਹੀਂ ਸਕਦੇ, ਬਟ ਜੋ ਨੌਜਵਾਨ ਇਸ ਨੂੰ ਗਾਹਾਂ ਚੱਕ ਕੇ ਉੱਤੇ ਰੱਖ ਰਿਹਾ ਹੈ, ਤੁਹਾਨੂੰ ਦਿਖਾ ਦਈਏ ਕਿ ਉਹ ਨੌਜਵਾਨ ਦੇ ਨਾਲ ਜ਼ਰੂਰ ਤੁਹਾਡੀ ਗੱਲ ਕਰਵਾਵਾਂਗਾ। ਤਜਿੰਦਰਪਾਲ ਸਿੰਘ ਲਵਲੀ ਇਹਦਾ ਨਾਮ ਹੈ ਔਰ ਜਿਸ ਅ, ਜਿਨ੍ਹਾਂ ਵੀਰਾਂ ਨੇ ਇਹ ਬਾਡੀ ਸਭ ਤੋਂ ਪਹਿਲਾਂ ਦੇਖੀ, ਉਹ ਵੀ ਇੱਥੇ।
ਫਿਰ ਜਦ ਪੁਲਿਸ ਵਾਲੇ ਆਏ ਤੇ ਉਹਨਾਂ ਨੇ ਆਪਣੇ ਅ, ਸ- ਡੰਡੇ ਵਗੈਰਾ ਮੰਗਵਾ ਕੇ ਪਾਣੀ ਨੂੰ ਪਹਿਲਾਂ ਬਾਡੀ ਨੂੰ ਰੋਕਿਆ। ਫਿਰ ਜਦੋਂ ਉਹਨਾਂ ਨੇ ਕਿਹਾ ਕਿ ਬਾਡੀ ਨੂੰ ਬਾਹਰ ਕੱਢਣਾ ਤੇ ਆ ਜਾਓ, ਉਹ ਫਿਰ ਜਿੰਨੇ ਵੀ ਨੌਜਵਾਨ ਸੀ ਸਾਰੇ ਹੀ ਰਫੂ ਚੱਕਰ ਹੋ ਗਏ, ਉੱਥੋਂ ਨਿਕਲ ਗਏ ਅੱਗੇ ਪਿੱਛੇ।
ਅੱਛਾ, ਮਤਲਬ ਅੱਗੇ ਪਿੱਛੇ ਹੋ ਗਏ, ਕਿਸੇ ਨੇ ਦਿਲ ਨਹੀਂ ਕੱਢਿਆ ਕਿ ਅੱਗੇ ਜਾ ਕੇ ਹੱਥ ਪਾ ਸਕੇ।
ਕੋਈ ਵੀ ਨਹੀਂ ਆਇਆ, ਸਭ ਨਿਕਲ ਗਏ ਕਿ ਸਭ ਨਿਕਲ ਗਏ ਕਿ ਕੋਈ ਵੀ ਨਾ ਅ, ਸਾਨੂੰ ਨਾ ਅੱਗੇ ਜਾਣਾ ਪੈ ਜਾਏ। ਤੇ ਇੰਨੀ ਕੁ ਦੇਰ ਸਾਡੇ ਸਿੰਬਲ ਦੇ ਵੀਰ ਨੇ ਤੇ ਪ੍ਰਿੰਸ ਵੀਰ ਨੇ ਤੇ ਇੱਕ ਵੀਰ ਹੋਰ, ਉਹਨਾਂ ਦਾ ਨਾਮ ਸਮਾਈਲ ਕਰਕੇ ਆ, ਤੇ ਉਹ ਵੀਰ ਪਹਿਲਾਂ ਗਏ, ਪ੍ਰਿੰਸ ਵੀਰ ਗਏ ਤੇ ਇਸ ਸਾਈਡ ਮੈਂ ਸਾਂ ਤੇ ਫਿਰ ਮੈਂ ਇਸ ਸਾਈਡ ਗਿਆ।
ਹੂੰ ਹੂੰ ਹੂੰ
ਅਸੀਂ ਤਿੰਨਾਂ ਨੇ ਬਾਡੀ ਨੂੰ ਬੰਨਿਆ, ਬੰਨ ਕੇ ਪਕੜ ਕੇ ਤੇ ਪੁਲਿਸ
ਅੱਛਾ, ਮਤਲਬ ਕਿ ਜਿਹੜਾ ਕੰਮ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ ਸੀ, ਇਹ ਥੋੜਾ ਜਿਹਾ ਇੱਕ ਅਫਸੋਸ ਦੀ ਜ਼ਰੂਰ ਗੱਲ ਹੈ ਕਿ ਇਸ ਨੌਜਵਾਨ ਵੀਰ ਔਰ ਇਸ ਦੇ ਨਾਲ ਦੇ ਜਿਹੜੇ ਸਾਥੀ ਅ, ਸਮਾਈਲ ਔਰ ਪ੍ਰਿੰਸ, ਜਿਹੜੇ ਕਿ ਸਿੰਬਲ ਕੈਂਪ ਦੇ ਰਹਿਣ ਵਾਲੇ, ਤੁਸੀਂ ਵੀ ਸਿੰਬਲ ਕੈਂਪ ਦੇ ਰਹਿਣ ਵਾਲੇ ਹੋ, ਹੈ ਨਾ?
ਪ੍ਰਿੰਸ ਸਮਾਈਲ ਵੀ, ਪ੍ਰਿੰਸ ਵੀ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮੈਂ ਖੜਾ ਹਾਂ ਆਰਸਪੁਰਾ ਰੋਡ ਦੇ ਬਿਲਕੁਲ ਨਾਲ ਰਣਵੀਰ ਕਨਾਲ ਜੋ ਇੱਥੋਂ ਜਾਂਦੀ ਹੈ, ਉਸ ਰਣਵੀਰ ਕਨਾਲ ਦੇ ਬਿਲਕੁਲ ਲਾਗੇ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਵੱਡਾ ਇੱਕ ਇਕੱਠ ਲੋਕਾਂ ਦਾ, ਬਹੁਤ ਸਾਰੇ ਲੋਕੀ ਇੱਥੇ ਇਕੱਠੇ ਹੋਏ ਨੇ। ਪੁਲਿਸ ਵੀ ਇੱਥੇ ਪਹੁੰਚ ਚੁੱਕੀ ਹੈ ਔਰ ਇੱਥੇ ਇਹਨਾਂ ਦੇ ਇਕੱਠ ਦਾ ਕਾਰਨ ਕੀ ਹੈ, ਮੈਂ ਕਹਾਂਗਾ ਗੱਡੀ ਵਾਲਿਆਂ ਨੂੰ ਪਹਿਲੇ ਕੱਢ ਲੈਣ। ਇੱਥੇ ਪੁਲਿਸ ਦੇ ਇੱਥੇ ਪਹੁੰਚਣ ਦਾ ਔਰ ਉਸ ਤੋਂ ਵੀ ਪਹਿਲਾਂ ਇਸ ਇਕੱਠ ਦੇ ਇੱਥੇ ਖੜੇ ਹੋਣ ਦਾ ਕਾਰਨ ਹੈ ਕਿ ਇੱਥੋਂ ਇੱਕ ਅਣਪਛਾਤੀ ਜਿਹੜੀ ਡੈੱਡ ਬੋਡੀ ਹੈ ਉਹ ਇਸ ਰਣਵੀਰ ਕਨਾਲ ਦੇ ਵਿੱਚੋਂ ਮਿਲੀ ਹੈ। ਔਰ ਇਹ ਹੁਣ ਇਸ ਵੇਲੇ ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪੁਲਿਸ ਦੀ ਗੱਡੀ ਵੀ ਇੱਥੇ ਪਹੁੰਚ ਚੁੱਕੀ ਹੈ ਔਰ ਇਸ ਮੈਂ ਵੀਰ ਨੂੰ ਕਹਾਂਗਾ ਥੋੜਾ ਇਸ ਤਰਫ ਆ ਜਾਣ। ਫਿਰ ਇਸ ਤੋਂ ਬਾਅਦ ਇਸ ਡੈੱਡ ਬੋਡੀ ਦੇ ਨਾਲ ਕੀ ਹੋਇਆ, ਕਿਸ ਤਰ੍ਹਾਂ ਇਹ ਬਾਹਰ ਕੱਢੀ ਗਈ, ਉਹ ਕਹਾਣੀ ਤੁਹਾਨੂੰ ਸੁਣਾਵਾਂਗਾ। ਉਸ ਕਹਾਣੀ ਦੇ ਲਈ ਤੁਹਾਨੂੰ ਇੱਥੇ ਵੇਟ ਕਰਨਾ ਪਏਗਾ। ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਪੁਲਿਸ ਇਸ ਵੇਲੇ ਜਿਹੜੀ ਹੈ ਇਸ ਡੈੱਡ ਬੋਡੀ ਨੂੰ ਇੱਥੋਂ ਚੱਕ ਰਹੀ ਹੈ, ਕਿਉਂਕਿ ਅ, ਰਣਵੀਰ ਕਨਾਲ ਦੇ ਵਿੱਚ ਇਸ ਵੇਲੇ ਕੋਟਲੀ ਅਰਜੁਨ ਸਿੰਘ ਔਰ ਕੁਲੀਆਂ ਦੇ ਬਿਲਕੁਲ ਸੈਂਟਰ ਦੇ ਵਿੱਚ, ਜਿੱਥੇ ਕਿ ਮਾਰੂਤੀ ਜੰਪਕੈਸ਼ ਦਾ ਸਰਵਿਸ ਸੈਂਟਰ ਹੈ, ਉਹਦੇ ਬਿਲਕੁਲ ਸਾਹਮਣੇ ਰਣਵੀਰ ਕਨਾਲ ਅ, ਜੋ ਹੈ ਉਹਦੇ ਵਿੱਚ ਇੱਕ ਛੋਟੀ ਪੁਲੀ ਬਣੀ ਹੋਈ ਹੈ, ਜਿੱਥੇ ਕਿ ਉਸ ਦੀ ਇੱਕ ਅਣਪਛਾਤੀ ਅ, ਜਿਹੜੀ ਔਰਤ ਦੀ ਡੈੱਡ ਬਾਡੀ ਜਿਹੜੀ ਹੈ ਉਹ ਦੇਖੀ ਗਈ। ਅਸੀਂ ਡੈੱਡ ਬਾਡੀ ਤੁਹਾਨੂੰ ਸਾਫ਼ ਨਹੀਂ ਦਿਖਾ ਸਕਦੇ, ਧੁੰਦਲੀਆਂ ਤਸਵੀਰਾਂ ਨਾਲ ਜ਼ਰੂਰ ਦਿਖਾਵਾਂਗੇ ਕਿ ਕਿਵੇਂ ਨਹਿਰ ਦੇ ਵਿੱਚ ਇਹ ਘੁੰਮ ਰਹੀ ਹੈ, ਕਿਵੇਂ ਇਹ ਚੱਲ ਰਹੀ ਹੈ। ਔਰ ਪੁਲਿਸ ਡਿਪਾਰਟਮੈਂਟ ਇਸ ਲਈ ਇੱਥੇ ਪਹੁੰਚ ਚੁੱਕਿਆ ਹੈ।
ਅ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਔਰ ਨੌਜਵਾਨ ਜਿਹਦੀ ਜਿਸ ਦੀ ਗੱਲ ਮੈਂ ਤੁਹਾਨੂੰ ਕਰ ਰਿਹਾ ਸੀ, ਉਹ ਸਾਹਮਣੇ ਹੈ, ਤਜਿੰਦਰ ਤਜਿੰਦਰਪਾਲ ਸਿੰਘ ਲਵਲੀ, ਐਨੀਮਲ ਲਵਰ ਇਸ ਨੂੰ ਕਰਕੇ ਜਾਣਦੇ ਨੇ ਇਸ ਤਜਿੰਦਰਪਾਲ ਸਿੰਘ ਨੂੰ। ਐਨੀਮਲ ਲਵਰ ਯਾਨੀ ਕਿ ਇਹ ਅ, ਕੋਈ ਵੀ ਅਣਜਾਣ ਪਸ਼ੂ ਵੀ, ਪੱਖੀ ਜੇ ਕੋਈ ਮਿਲੇ ਮਰਿਆ ਹੋਇਆ ਜਾਂ ਕੋਈ ਵੀ, ਇਹ ਉਹਦੀਆਂ ਜਾਨਾਂ ਬਚਾਉਂਦਾ ਹੈ। ਔਰ ਅੱਜ ਇਸ ਨੇ ਇਹ ਇੱਕ ਬਹੁਤ ਵੱਡਾ ਕੰਮ ਕੀਤਾ ਹੈ। ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਕਿਵੇਂ ਡੈੱਡ ਬਾਡੀ ਚੱਕ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਡੈੱਡ ਬਾਡੀ ਜਿਹੜੀ ਅਸੀਂ ਦੂਰੋਂ ਦਿਖਾਵਾਂਗੇ ਤੁਹਾਨੂੰ, ਕਿਉਂਕਿ ਅ, ਅਸੀਂ ਇਹ ਦਿਖਾ ਨਹੀਂ ਸਕਦੇ, ਬਟ ਜੋ ਨੌਜਵਾਨ ਇਸ ਨੂੰ ਗਾਹਾਂ ਚੱਕ ਕੇ ਉੱਤੇ ਰੱਖ ਰਿਹਾ ਹੈ, ਤੁਹਾਨੂੰ ਦਿਖਾ ਦਈਏ ਕਿ ਉਹ ਨੌਜਵਾਨ ਦੇ ਨਾਲ ਜ਼ਰੂਰ ਤੁਹਾਡੀ ਗੱਲ ਕਰਵਾਵਾਂਗਾ। ਤਜਿੰਦਰਪਾਲ ਸਿੰਘ ਲਵਲੀ ਇਹਦਾ ਨਾਮ ਹੈ ਔਰ ਜਿਸ ਅ, ਜਿਨ੍ਹਾਂ ਵੀਰਾਂ ਨੇ ਇਹ ਬਾਡੀ ਸਭ ਤੋਂ ਪਹਿਲਾਂ ਦੇਖੀ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਉਹ ਅ, ਸਾਡੇ ਇੱਕ ਸਿਕਿਉਰਿਟੀ ਵਾਲੇ ਵੀਰ ਨੇ, ਉਹਨਾਂ ਦੇ ਨਾਲ ਵੀ ਗੱਲ ਕਰਾਵਾਂਗੇ, ਤਜਿੰਦਰਪਾਲ ਸਿੰਘ ਨਾਲ ਵੀ ਗੱਲ ਕਰਾਵਾਂਗੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ, ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੁਲੀਆਂ ਔਰ ਕੋਟਲੀ ਅਰਜੁਨ ਸਿੰਘ ਦੇ ਬਿਲਕੁਲ ਵਿੱਚ ਵਾਲਾ ਇਲਾਕਾ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਔਰ ਡੈੱਡ ਬਾਡੀ ਜਿਹੜੀ ਹੈ ਉਹ ਬਰਾਮਦ ਕਰ ਲਈ ਗਈ ਹੈ। ਔਰ ਤੁਸੀਂ ਦੇਖ ਰਹੇ ਹੋ ਤਸਵੀਰਾਂ, ਗੱਡੀ ਦੇ ਵਿੱਚ ਡੈੱਡ ਬਾਡੀ ਨੂੰ ਰੱਖ ਲਿਆ ਗਿਆ ਹੈ ਔਰ ਅ, ਮੌਕੇ ਤੇ ਜਮਾਵੜਾ ਲੋਕਾਂ ਦਾ ਇੱਥੇ ਬਹੁਤ ਜ਼ਿਆਦਾ, ਅ, ਤੁਸੀਂ ਦੇਖ ਰਹੇ ਹੋ ਗੱਡੀਆਂ ਵੀ ਇੱਥੇ ਪਿੱਛੇ ਜਾਮ ਲੱਗ ਚੁੱਕਿਆ ਹੈ। ਰਣਵੀਰ ਕਨਾਲ ਦੇ ਵਿੱਚੋਂ ਇੱਕ ਡੈੱਡ ਬਾਡੀ ਨਿਕਲੀ ਹੈ। ਪੂਰੀਆਂ ਤਸਵੀਰਾਂ ਵੀ ਨਾਲ ਦੇ ਨਾਲ ਤੁਹਾਨੂੰ ਦਿਖਾਵਾਂਗੇ ਔਰ ਇਸ ਵੀਰ ਦੇ ਨਾਲ ਜ਼ਰੂਰ ਮੈਂ ਤੁਹਾਡੀ ਗੱਲ ਕਰਵਾਵਾਂਗਾ। ਇਹ ਜਿਹੜਾ ਇਸ ਵੇਲੇ ਤੁਸੀਂ ਗ੍ਰੇ ਟੀ-ਸ਼ਰਟ ਦੇ ਵਿੱਚ ਦੇਖ ਰਹੇ ਹੋ, ਇਹਦੇ ਨਾਲ ਗੱਲਬਾਤ ਜਿਹੜੀ ਹੈ ਤੁਹਾਡੀ ਜ਼ਰੂਰ ਕਰਵਾਵਾਂਗਾ। ਅ, ਤੁਹਾਨੂੰ ਦੱਸਦਾ ਕਿ ਇਸ ਵੇਲੇ ਚਸ਼ਮਦੀਦ ਜਿਨ੍ਹਾਂ ਨੇ ਇੱਥੇ ਮੌਕੇ ਤੇ ਉਸ ਬਾਡੀ ਨੂੰ ਦੇਖਿਆ ਔਰ ਦੇਖਣ ਤੋਂ ਬਾਅਦ ਦਿਲ ਕੱਢਿਆ ਔਰ ਪੁਲਿਸ ਨੂੰ ਇਨਫੋਰਮ ਕੀਤਾ ਔਰ ਇੱਕ ਦੂਜੇ ਦੀ ਸਹਾਇਤਾ ਦੇ ਨਾਲ ਉਸ ਬਾਡੀ ਨੂੰ ਬਾਹਰ ਕੱਢਿਆ। ਕਿਵੇਂ ਕੱਢਿਆ, ਪੁਲਿਸ ਕਿਸ ਵੇਲੇ ਪਹੁੰਚੀ, ਉਹ ਵੀ ਸਾਰੀ ਗੱਲਾਂ ਤੁਹਾਡੇ ਨਾਲ ਅ, ਕਰਾਂਗੇ। ਇੱਕ ਤਜਿੰਦਰਪਾਲ ਸਿੰਘ ਲਵਲੀ ਐਨੀਮਲ ਲਵਰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਪਿਆਰ ਕਰਦੇ ਨੇ ਅ, ਜਿਹੜੇ ਪਸ਼ੂ ਪੱਖੀਆਂ ਦੇ ਨਾਲ ਔਰ ਉਹਨਾਂ ਦੀਆਂ ਜਾਨਾਂ ਵੀ ਬਚਾਉਂਦੇ ਨੇ। ਲੇਕਿਨ ਅੱਜ ਇਹਨਾਂ ਨੇ ਇੱਕ ਜਿਹੜਾ ਕੰਮ ਕੀਤਾ ਹੈ, ਉਹ ਇੱਕ ਬਹੁਤ ਹੀ ਅ, ਇਨਸਾਨੀਅਤ ਭਰਿਆ ਹੋਇਆ ਕੰਮ ਹੈ, ਉਸ ਤੋਂ ਵੀ ਵੱਡਾ ਕੰਮ ਹੈ, ਉਹ ਵੀ ਗੱਲ ਕਰਾਂਗੇ। ਅ, ਤੁਸੀਂ ਸਭ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਰਣਜੀਤ ਸਿੰਘ।
ਰਣਜੀਤ ਸਿੰਘ, ਤੁਸੀਂ ਕਿਸ ਤਰ੍ਹਾਂ ਦੇਖੀ? ਸਭ ਤੋਂ ਪਹਿਲਾਂ ਤੁਸੀਂ ਦੇਖਿਆ ਸੀ ਇੱਥੇ?
ਮੈਂ ਸਾਹਿਬ ਜੀ, ਮੈਨੂੰ ਉੱਥੇ ਕਿਸੇ ਨੇ ਸ- ਜੋ ਸਿਵਲੀਅਨ ਲਿਫਾਫੇ ਠਾਤੇ ਆ ਨਾ, ਬੋਤਲਾਂ ਸੋਚ ਚੁੱਕਦੇ ਚ- ਚ- ਨਹਿਰ ਪਰ।
ਹਾਂਜੀ ਹਾਂਜੀ ਅੱਛਾ।
ਉਹ ਕਹਿੰਦਾ ਮੈਂ ਉਧਰ ਕੋਈ ਲਾਸ਼ ਪੜੀ ਹੈ ਤੇ ਉਹ ਮੈਂ ਦੇਖ ਕਰ ਤੇ ਮੈਂ ਵਾ- ਵਾਪਸ ਆ ਗਿਆ ਹੂੰ।
ਅੱਛਾ, ਉਧਰ ਚਲਾ ਗਿਆ ਤੁਹਾਡੇ ਵਾਲੇ ਪਾਸੇ।
ਉਧਰ ਚਲਾ ਗਿਆ ਉਹ।
ਠੀਕ ਹੈ।
ਉਹਨੇ ਮੈਨੂੰ ਦੱਸਿਆ, ਮੈਂ ਕਿਹਾ ਮੈਂ ਦੇਖਣਾ ਆਪੇ। ਫਿਰ ਮੈਂ ਇੱਥੇ ਆ ਕੇ ਦੇਖਿਆ ਕਿ ਤੇ ਜੋ ਲੇਡੀ ਹੈ, ਲੇਡੀ ਦੇ ਸਾਰੇ ਕੱਪੜੇ ਕੁਪੜੇ ਉਤਾਰੇ ਸੀ ਤੇ ਬਾਕੀ ਹੱਥ ਮੇ ਕੜਾ ਕੜਾ ਥਾ ਤੇ ਐਸੇ ਉਲਟ ਉਲਟ ਤੇ ਫਿਰ ਮੈਂ ਉਨਕੋ ਫੋਨ ਵਨ ਕੀਆ ਤੇ ਫਿਰ ਇਹ ਪ- ਛੋਟੇ ਵੀਰ ਆ ਗਏ ਸਾਡੇ ਤੇ ਇਹਨਾਂ ਨੇ ਆ ਕੇ ਨਾ ਪੁਲਿਸ ਕੋ ਰਿਪੋਰਟ ਦੇ ਦਿਆ।
ਠੀਕ ਹੈ। ਓਕੇ। ਠੀਕ ਹੈ। ਜੀ ਜੀ। ਓਕੇ। ਆ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਤੇਜਿੰਦਰਪਾਲ ਸਿੰਘ, ਲਵਲੀ ਸਿੰਘ ਤੋਂ ਜਾਣਦੇ ਆ ਮੈਂ।
ਵੈਸੇ ਤਜਿੰਦਰਪਾਲ ਸਿੰਘ ਲਵਲੀ ਆਲਰੇਡੀ ਮੈਂ ਦੱਸ ਚੁੱਕਿਆ ਤੁਹਾਨੂੰ, ਵੈਸੇ ਵੀ ਸਾਰੇ ਜਾਣਦੇ ਨੇ।
ਬਿਲਕੁਲ ਜੀ।
ਆ ਮੈਂ ਵੀਰ ਨੂੰ ਕਹਾਂਗਾ ਅੱਗੇ- ਅੱਗੇ ਆ ਜਾਓ। ਕੀ ਮਾਮਲਾ ਸਾਰਾ ਹੋਇਆ? ਤੁਸੀਂ ਕਿਸ ਤਰ੍ਹਾਂ ਇੱਥੋਂ ਨਿਕਲੇ? ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ ਇੱਥੇ ਡੈੱਡ ਬੋਡੀ ਪਈ ਹੋਈ ਹੈ?
ਮੈਂ ਵੀਰ ਜੀ ਆਰਐਸਪੁਰਾ ਜਾ ਰਿਹਾ ਸੀ ਤੇ ਇੱਥੇ ਨਾ ਕਾਰ ਐਸੈਸਰੀ ਸ਼ਾਪ ਆ, ਮੈਂ ਦੋ ਮਿੰਟ ਉੱਥੇ ਰੁਕਿਆ ਤੇ ਗੱਡੀ ਇੱਕ ਰੁਕੀ ਮੇਰੇ ਕੋਲੇ।
ਹੂੰ
ਉਹ ਕਹਿਣ ਲੱਗੇ ਕਿ ਉੱਥੇ ਡੈੱਡ ਬੋਡੀ ਪਈ ਹੋਈ ਹੈ ਤੇ ਉਹ ਰੁਕ ਕੇ ਬੋਲ ਕੇ ਨਿਕਲ ਗਏ।
ਓਕੇ।
ਤੇ ਮੈਂ ਜਦ ਆ ਕੇ ਦੇਖਿਆ ਤੇ ਅੱਗੇ ਨਾ ਸਾਹਮਣੇ ਡੈੱਡ ਬੋਡੀ ਸੀ ਤੇ ਮੈਂ ਟਾਈਮ ਨਾ ਵੇਸਟ ਕਰਦੇ ਉਸੇ ਟਾਈਮ ਪੁਲਿਸ ਨੂੰ ਕਾਲ ਕੀਤੀ, ਮੀਰਾ ਸਾਹਿਬ ਪੁਲਿਸ ਸਟੇਸ਼ਨ ਕਾਲ ਕੀਤੀ ਤੇ ਉਹਨਾਂ ਨੇ ਮੇਰੀ ਗੱਲ ਵਗੈਰਾ ਸੁਣ ਕੇ ਉਹਨਾਂ ਨੇ ਕਿਹਾ ਜੀ ਭੇਜਦੇ ਹਾਂ ਟੀਮ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ,
ਕੋਈ ਪੰਦਰਾਂ ਵੀਹ ਮਿੰਟ ਤੱਕ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ। ਮੈਂ ਫਿਰ ਤੋਂ ਰਿਪੀਟ ਐਸਐਚਓ ਸਾਹਿਬ ਨੂੰ ਵੀ ਕਾਲ ਕੀਤੀ, ਫਿਰ ਹੋਰ ਪੁਲਿਸ ਸਟੇਸ਼ਨ ਕਾਲ ਕੀਤੀ, ਕੋਈ ਰਿਸਪੌਂਸ ਨਹੀਂ ਆਇਆ।
ਠੀਕ ਹੈ,
ਇੰਨੀ ਦੇਰ ਕੁਲੀਆਂ ਤੋਂ ਦੋ ਸ- ਪੁਲਿਸ ਦੇ ਆ ਗਏ, ਇੱਥੇ ਪੁੱਜ ਗਏ।
ਠੀਕ ਹੈ।
ਜਦੋਂ ਉਹ ਪੁੱਜੇ ਤੇ ਉਸਦੇ ਕੋਈ ਪੰਦਰਾਂ ਮਿੰਟ ਦੇ ਬਾਅਦ ਫਿਰ ਵਾਪਸ ਜਿਪਸੀ ਆਈ। ਲਗਭਗ ਕੋਈ ਤੀਹ ਪੈਂਤੀ ਮਿੰਟ ਦੇ ਬਾਅਦ ਜਿਪਸੀ ਆਈ ਕੋਈ ਅਲੱਗ ਕੇ ਪੁਲਿਸ ਨੂੰ ਇੱਥੇ ਪੁੱਜਦੇ ਪੁੱਜਦੇ ਤੇ ਇੰਨੀ ਦੇਰ ਕਾਫੀ ਲੋਕ ਇਕੱਠੇ ਹੋ ਗਏ ਸੀ।
ਅੱਛਾ, ਮਤਲਬ ਤੀਹ ਪੈਂਤੀ ਮਿੰਟ ਲੱਗ ਗਏ ਪੁਲਿਸ ਉੱਥੇ ਪਹੁੰਚਦੇ। ਠੀਕ ਹੈ। ਹੂੰ
ਲੇਡੀ ਦੀ ਡੈੱਡ ਬੋਡੀ ਸੀ, ਹੁਣ ਕੱਲਿਆਂ ਤੇ ਨਿਕਲਣੀ ਨਹੀਂ ਸੀ ਡੈੱਡ ਬੋਡੀ।
ਹੂੰ
ਤੇ ਫਿਰ ਜਦ ਪੁਲਿਸ ਵਾਲੇ ਆਏ ਤੇ ਉਹਨਾਂ ਨੇ ਆਪਣੇ ਅ, ਸ- ਡੰਡੇ ਵਗੈਰਾ ਮੰਗਵਾ ਕੇ ਪਾਣੀ ਨੂੰ ਪਹਿਲਾਂ ਬੋਡੀ ਨੂੰ ਰੋਕਿਆ।
ਹੂੰ
ਫਿਰ ਜਦੋਂ ਉਹਨਾਂ ਨੇ ਕਿਹਾ ਕਿ ਬੋਡੀ ਨੂੰ ਬਾਹਰ ਕੱਢਣਾ ਤੇ ਆ ਜਾਓ, ਉਹ ਫਿਰ ਜਿੰਨੇ ਵੀ ਨੌਜਵਾਨ ਸੀ ਸਾਰੇ ਹੀ ਰਫੂ ਚੱਕਰ ਹੋ ਗਏ, ਉੱਥੋਂ ਨਿਕਲ ਗਏ ਅੱਗੇ ਪਿੱਛੇ।
ਅੱਛਾ, ਮਤਲਬ ਅੱਗੇ ਪਿੱਛੇ ਹੋ ਗਏ, ਕਿਸੇ ਨੇ ਦਿਲ ਨਹੀਂ ਕੱਢਿਆ ਕਿ ਅੱਗੇ ਜਾ ਕੇ ਹੱਥ ਪਾ ਸਕੇ।
ਕੋਈ ਵੀ ਨਹੀਂ ਆਇਆ, ਸਭ ਨਿਕਲ ਗਏ ਕਿ ਸਭ ਨਿਕਲ ਗਏ ਕਿ ਕੋਈ ਵੀ ਨਾ ਅ, ਸਾਨੂੰ ਨਾ ਅੱਗੇ ਜਾਣਾ ਪੈ ਜਾਏ। ਤੇ ਇੰਨੀ ਦੇਰ ਸਾਡੇ ਸਿੰਬਲ ਦੇ ਵੀਰ ਨੇ, ਤੇ ਪ੍ਰਿੰਸ ਵੀਰ ਨੇ ਤੇ ਇੱਕ ਵੀਰ ਹੋਰ, ਉਹਨਾਂ ਦਾ ਨਾਮ ਸਮਾਈਲ ਕਰਕੇ ਆ, ਤੇ ਉਹ ਵੀਰ ਪਹਿਲਾਂ ਗਏ, ਪ੍ਰਿੰਸ ਵੀਰ ਗਏ ਤੇ ਇਸ ਸਾਈਡ ਮੈਂ ਸਾਂ ਤੇ ਫਿਰ ਮੈਂ ਇਸ ਸਾਈਡ ਗਿਆ।
ਹੂੰ ਹੂੰ ਹੂੰ
ਅਸੀਂ ਤਿੰਨਾਂ ਨੇ ਬਾਡੀ ਨੂੰ ਬੰਨਿਆ, ਬੰਨ ਕੇ ਪਕੜ ਕੇ ਤੇ ਪੁਲਿਸ
ਅੱਛਾ, ਮਤਲਬ ਕਿ ਜਿਹੜਾ ਕੰਮ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ ਸੀ, ਇਹ ਥੋੜਾ ਜਿਹਾ ਇੱਕ ਅਫਸੋਸ ਦੀ ਜ਼ਰੂਰ ਗੱਲ ਹੈ ਕਿ ਇਸ ਨੌਜਵਾਨ ਵੀਰ ਔਰ ਇਸ ਦੇ ਨਾਲ ਦੇ ਜਿਹੜੇ ਸਾਥੀ ਸਮਾਈਲ ਔਰ ਪ੍ਰਿੰਸ, ਜਿਹੜੇ ਕਿ ਸਿੰਬਲ ਕੈਂਪ ਦੇ ਰਹਿਣ ਵਾਲੇ, ਤੁਸੀਂ ਵੀ ਸਿੰਬਲ ਕੈਂਪ ਦੇ ਰਹਿਣ ਵਾਲੇ ਹੋ, ਹੈ ਨਾ?
ਪ੍ਰਿੰਸ ਸਮਾਈਲ ਵੀਰ, ਪ੍ਰਿੰਸ ਵੀਰ, ਹਾਂਜੀ ਬਿਲਕੁਲ।
ਬਹੁਤ ਹੀ ਵੱਡਾ ਇਨਸਾਨੀਅਤ ਭਰਿਆ ਕੰਮ ਹੈ ਕਿ ਇਹਨਾਂ ਵੀਰਾਂ ਨੇ ਉਸ ਬਾਡੀ ਨੂੰ ਜਿਹੜਾ ਹੈ ਪਾਣੀ ਦੇ ਵਿੱਚ ਜਾ ਕੇ, ਮੈਂ ਥੋੜਾ ਜਿਹਾ ਦਿਖਾ ਵੀ ਦਿਆਂ ਕਿ ਕਿੱਥੋਂ ਕੱਢਿਆ ਹੈ, ਵੀਰ ਅਗਰ ਨਾਲ ਆ ਜਾਣ। ਇਸ ਜਗ੍ਹਾ ਦੇ ਵਿੱਚ ਬਿਲਕੁਲ ਇਹ ਝਾਲ ਪੈ ਰਿਹਾ ਪਾਣੀ ਦਾ, ਆਵਾਜ਼ ਵੀ ਤੁਸੀਂ ਸੁਣ ਰਹੇ ਹੋ। ਇੱਥੇ ਬਾਡੀ ਜਿਹੜੀ ਹੈ ਇਹ ਅਟਕ ਗਈ ਸੀ। ਉਹ ਤੁਹਾਨੂੰ ਨਾਲ ਦੇ ਨਾਲ ਸਾਈਡ ਤੇ ਤਸਵੀਰਾਂ ਧੁੰਦਲੀਆਂ ਜ਼ਰੂਰ ਦਿਖਾਵਾਂਗਾ ਉਸ ਬਾਡੀ ਦੀਆਂ ਵੀ, ਅਸੀਂ ਸਾਫ਼ ਨਹੀਂ ਦਿਖਾ ਸਕਦੇ। ਇਸੇ ਜਗ੍ਹਾ ਦੇ ਵਿੱਚ ਉਹ ਬਾਡੀ ਅੜੀ ਹੋਈ ਸੀ। ਮੈਂ ਫਿਰ ਤੋਂ ਤੇਜਿੰਦਰ ਵੀਰ ਦੇ ਨਾਲ ਗੱਲਬਾਤ ਕਰਾਂਗਾ। ਤੇਜਿੰਦਰ ਜੀ, ਕਿਵੇਂ ਕਿਵੇਂ ਦੇ ਮਤਲਬ ਤੁਹਾਨੂੰ, ਕਿਉਂਕਿ ਹੋਰ ਵੀ ਸਾਰੇ ਲੋਕੀ ਸੀ, ਫਿਰ ਤੁਹਾਡਾ ਹੀ ਦਿਲ ਕਿਵੇਂ ਪੈ ਗਿਆ?
ਸ- ਸਾ- ਸਾਰਿਆਂ ਦੇ ਫਰਜ਼ ਹੈ ਇਨਸਾਨੀਅਤ ਦੇ ਨਾਤੇ, ਲੇਕਿਨ ਲੋਕੀ ਡਰਦੇ ਨੇ ਕਿ ਕਿਤੇ ਸਾਨੂੰ ਪੁਲਿਸ ਨੂੰ ਜਵਾਬ ਦੇਣੇ ਪੈ ਜਾਣ ਜਾਂ ਕੋਈ ਇਨਫੈਕਸ਼ਨ ਹੋ ਜਾਣੀ ਹੈ। ਸਾਡਾ ਵੀ ਸਰੀਰ ਹੈ, ਕਿਤੇ ਅਸੀਂ ਵੀ ਕਿਤੇ ਪਏ ਹੋਈਏ ਤੇ ਕੋਈ ਸਾਨੂੰ ਵੀ ਛੱਡ ਦੇ।
ਨਹੀਂ ਤੇ ਕਰੋਨਾ ਦੇ ਵਿੱਚ ਤੇ ਤੁਸੀਂ ਤਾਂ ਕਰੋਨਾ ਵਿੱਚ ਵੀ ਦੌੜਦੇ ਰਹੇ ਸੀ ਤੁਸੀਂ।
ਅਸੀਂ ਰਾਸ਼ਨ ਵੰਡਦੇ ਰਹੇ ਹਾਂ, ਸੇਵਾ ਕਰਦੇ ਰਹੇ ਹਾਂ ਕਰੋਨਾ ਵਿੱਚ ਵੀ।
ਤੋ ਇਸ ਨੂੰ ਕਹਿੰਦੇ ਨੇ ਇਨਸਾਨੀਅਤ, ਔਰ ਇਹ ਇਨਸਾਨੀਅਤ ਦੀ ਜਿੰਦੀ ਜਾਗਦੀ ਇਹ ਤਿੰਨ ਨੌਜਵਾਨ, ਦੋ ਨੌਜਵਾਨ ਚਲੇ ਗਏ ਨੇ ਇੱਥੋਂ, ਉਹ ਵੀ ਸਿੰਬਲ ਕੈਂਪ ਦੇ ਨੇ। ਇੱਕ ਇਹ ਨੌਜਵਾਨ ਤੇਜਿੰਦਰ ਸਿੰਘ ਲਵਲੀ, ਤੇਜਿੰਦਰਪਾਲ ਸਿੰਘ ਲਵਲੀ, ਮੇਰੇ ਨਾਮ ਰਾਸੀ, ਮੈਨੂੰ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਔਰ ਇਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਨਾਲ ਨਾ ਜੁੜੋ, ਹੋ ਸਕਦਾ ਇਨਫੈਕਸ਼ਨ ਹੋ ਜਾਏ, ਪਰ ਮੈਂ ਕਹਿੰਦਾ ਕਿ ਇਹੋ ਜਿਹੇ ਇਨਫੈਕਸ਼ਨ ਸਾਨੂੰ ਵੀ ਲੱਗ ਜਾਏ ਤੇ ਕੋਈ ਫਰਕ ਨਹੀਂ ਪਏਗਾ। ਇਹ ਇਨਸਾਨੀਅਤ ਭਰਿਆ ਕੰਮ ਦੁਨੀਆ ਦੇ ਵਿੱਚ ਰਹਿੰਦੇ ਹੋਈ ਹਰ ਇੱਕ ਇਨਸਾਨ ਨੂੰ ਕਰਨ ਦੀ ਹਿੰਮਤ ਹੋਣੀ ਚਾਹੀਦੀ ਹੈ। ਇਹ ਕੋਈ ਮਾੜੀ ਚੀਜ਼ ਨਹੀਂ ਹੈ, ਇਹੀ ਸਮਾਜ ਸੇਵਾ ਹੈ, ਇਹੀ ਇਨਸਾਨੀਅਤ ਹੈ ਔਰ ਇਨਸਾਨੀਅਤ ਹੀ ਧਰਮ ਹੈ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਾਂ ਬਾਅਦ ਚ ਹੁੰਦੇ ਆ, ਲੇਕਿਨ ਜਿਸ ਜਿਸ ਧਰਮ ਦੀ ਜਿਹੜੀ ਜਿਹੜੀ ਸਿੱਖਿਆ ਤੁਹਾਨੂੰ ਮਿਲਦੀ ਹੈ, ਇਸ ਇਹੋ ਜਿਹੇ ਮੌਕਿਆਂ ਤੇ ਆ ਕੇ ਪਤਾ ਚੱਲਦਾ ਹੈ ਕਿ ਜੇ ਤੁਸੀਂ ਹਿੰਦੂ ਹੋ, ਸਿੱਖ ਹੋ, ਮੁਸਲਮਾਨ ਹੋ, ਤਾਂ ਤੁਸੀਂ ਆਪਣੇ ਧਰਮ ਤੋਂ ਕੀ ਸਿੱਖਿਆ। ਔਰ ਜੋ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆ, ਅੱਜ ਇਹਨਾਂ ਨੇ ਕਰਕੇ ਦਿਖਾਇਆ। ਔਰ ਉਮੀਦ ਕਰਦੇ ਹਾਂ ਕਿ ਇਸ ਨੌਜਵਾਨ ਤੋਂ ਸਿੱਖਿਆ ਲੈ ਕੇ ਤੁਸੀਂ ਵੀ ਸਾਰੇ ਜਿਹੜੇ ਨੌਜਵਾਨ, ਮੈਂ ਕਹਾਂਗਾ ਵੀਰ ਸਾਰਿਆਂ ਦੇ ਵੱਲ ਕੈਮਰਾ ਫੇਰ ਦੇਵੇ, ਇਹ ਸਾਰੇ ਵੀ ਇੱਥੋਂ ਕੁਝ ਨਾ ਕੁਝ ਜ਼ਰੂਰ ਸਿੱਖ ਕੇ ਜਾਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇਸ ਤਰ੍ਹਾਂ ਦੀ ਕੋਈ ਵੀ ਮੁੜ ਕੇ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਕੋਈ ਜ਼ਰੂਰਤ ਪੈਂਦੀ ਹੈ, ਤਾਂ ਨਿੱਤਰ ਕੇ ਸਾਹਮਣੇ ਆਇਆ ਕਰੋ ਔਰ ਸਾਹਮਣੇ ਆ ਕੇ ਇੱਕ ਦੂਸਰੇ ਦੀ ਮਦਦ ਕਰਿਆ ਕਰੋ। ਫਿਲਹਾਲ ਜਿਸ ਤਰ੍ਹਾਂ ਕਿ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਪੁਲਿਸ ਵੀ ਜਿਹੜੀ ਹੈ ਥੋੜਾ ਲੇਟ ਪਹੁੰਚੀ, ਉਮੀਦ ਕਰਦੇ ਹਾਂ ਕਿ ਅੱਗੇ ਤੋਂ ਪੁਲਿਸ ਨੂੰ ਜਦੋਂ ਇਹੋ ਜਿਹੀ ਕੋਈ ਐਮਰਜੈਂਸੀ ਕਾਲ ਜਾਏ ਤਾਂ ਛੇਤੀ ਤੋਂ ਛੇਤੀ ਇੱਥੇ ਪਹੁੰਚਿਆ ਕਰੇ। ਦੇਖਦੇ ਰਹੋ ਆਪਣੀ ਸਾ- AAPSI SAANJH TV. ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ, ਹੋਰ ਵੀ ਨੌਜਵਾਨ ਇਸ ਤਰ੍ਹਾਂ ਦੇ ਦਲੇਰ ਵੀਰ ਤੁਹਾਡੇ ਨਾਲ ਮਿਲਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।